लज्जत पहले थी, अब तो मुसीबत सी हो गई, गुनाह करने की मुझको आदत सी हो गई। ਦੇਖੋ, ਕਹਿੰਦੇ ਆ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਜੇ ਕੋਈ ਗਲਤੀ ਦਰ ਗਲਤੀ ਕਰਦਾ ਤੁਰਿਆ ਜਾਵੇ, ਕਰਦਾ ਤੁਰਿਆ ਜਾਵੇ, ਯਾਨੀ ਰੈਪੀਟੀਸ਼ਨ, ਤਾਂ ਫੇਰ ਗਲਤੀ ਹਸਤੀ ਦੀ ਅਰਥੀ ਬਣ ਜਾਂਦੀ ਹੈ। ਮੈਂ ਇਸ ਚੀਜ਼ ਦੇ ਨਿਚੋੜ ਕੱਢ ਚੁੱਕਾ ਆਪਣੀ ਛੋਟੀ ਜਿਹੀ ਜ਼ਿੰਦਗੀ 'ਚ। ਤੇ ਦੂਜੀ ਗੱਲ, ਇੱਕ ਗਲਤੀ, ਦੂਜਾ ਗੁਨਾਹ। ਗੁਨਾਹ ਤੇ ਇੱਕ ਐਸਾ ਕਰਮ ਹੈ ਸਾਹਿਬ ਕਿ ਕਈ ਵਾਰ ਉਹ ਕੱਲੇ ਇਨਸਾਨ ਨੂੰ ਫਨਾ ਨਹੀਂ ਜੇ ਕਰਦਾ, ਘਰਾਂ ਦੇ ਘਰ ਫਨਾ ਕਰ ਦਿੰਦਾ ਹੈ। ਗੱਲ ਅੱਜ ਗੁਨਾਹ ਦੀ ਹੀ ਕਰਦੇ ਹਾਂ। ਇੱਕ ਐਸੀ ਕਹਾਣੀ ਜਿਹਦੇ ਵਿੱਚ ਪ੍ਰੇਮ ਪ੍ਰਸੰਗ, ਜਿਹਦੇ ਵਿੱਚ ਬਲੈਕਮੇਲਿੰਗ, ਜਿਹਦੇ ਵਿੱਚ ਬਹੁਤ ਕੁਝ ਐਸਾ, ਔਰ ਸਭ ਕੁਝ ਕਿੱਥੇ ਹੈ? ਪੰਜਾਬ ਦੀ ਧਰਤੀ ਤੇ। ਦਰਅਸਲ ਕੀ ਹੈ ਕਿ ਪਿਛਲੇ ਦਿਨੀਂ ਇੱਕ ਅਦਾਲਤ ਫੈਸਲਾ ਸੁਣਾਉਂਦੀ ਹੈ। ਜਦੋਂ ਫੈਸਲਾ ਸੁਣਾ ਰਹੀ ਸੀਗੀ ਤਾਂ ਇੱਕ ਲੇਡੀ ਬਾਰੇ ਇੱਕ ਵਿਸ਼ੇਸ਼ ਟਿੱਪਣੀ ਕਰਦੀ ਹੈ ਕੋਰਟ। ਦੇਖੋ, ਕੋਰਟ ਜਦੋਂ ਵਿਸ਼ੇਸ਼ ਟਿੱਪਣੀ ਕਰਦੀ ਹੈ ਨਾ, ਤਾਂ ਸਮਝ ਲਓ ਮਾਮਲੇ ਦੀ ਗੰਭੀਰਤਾ, ਮਾਮਲੇ ਦਾ ਖਤਰਨਾਕ ਹੋਣਾ ਆਮ ਕੇਸਾਂ ਨਾਲੋਂ ਜੁਦਾ ਹੁੰਦਾ ਹੈ। ਇਹ ਅਦਾਲਤਾਂ ਜਾਂ ਜੱਜ ਆਬਜ਼ਰਵੇਸ਼ਨ ਜਦੋਂ ਵਿਸ਼ੇਸ਼ ਲਿਖਦੇ ਨੇ ਤਾਂ ਸਮਝੋ ਕਿ ਮਾਮਲਾ ਵੱਖਰਾ ਹੈ। ਕੋਰਟ ਨੇ ਪ੍ਰਤੀਕਰਮ ਦਿੱਤਾ, ਟਿੱਪਣੀ ਦਰਜ ਕੀਤੀ ਕਿ ਇਸ ਲੇਡੀ ਦਾ ਕੰਮ ਸੀ ਕ੍ਰਿਮੀਨਲ ਐਕਟੀਵਿਟੀਜ਼ ਨੂੰ ਰੋਕਣਾ, ਮਤਲਬ ਕਿ ਜੋ ਬੁਰੇ ਕੰਮ ਹੁੰਦੇ ਆ ਉਹਨਾਂ ਨੂੰ ਰੋਕਣਾ, ਇਹ ਤੇ ਡੁੱਬੜੀ ਉਹਦੇ ਵਿੱਚ ਹੀ ਸ਼ਾਮਲ ਹੋ ਗਈ। ਤਾਂ ਤੁਸੀਂ ਸਮਝ ਸਕਦੇ ਹੋ ਮਾਮਲੇ ਦੀ ਨਾਜ਼ੁਕਤਾ ਕੀ ਹੈ, ਮਾਮਲੇ ਦੀ ਗੰਭੀਰਤਾ ਕੀ ਹੈ। ਦਰਅਸਲ ਇਸ ਲੇਡੀ ਨੂੰ ਮੁੜ ਕੇ 10 ਸਾਲ ਦੀ ਕੈਦ ਬਾਮੁਸ਼ੱਕਤ ਸੁਣਾਈ ਗਈ। ਬਾਮੁਸ਼ੱਕਤ ਸ਼ਬਦ ਤੁਸੀਂ ਫਿਲਮਾਂ 'ਚ ਬਹੁਤ ਸੁਣਿਆ ਹੋਵੇਗਾ, ਖਾਸ ਤੌਰ ਤੇ ਜਿਹੜੀਆਂ 80, 90, 70 ਜਾਂ 2000 ਤੱਕ, ਦਹਾਕੇ ਤੱਕ ਫਿਲਮਾਂ ਆਈਆਂ ਨੇ, ਉਦੋਂ ਤੱਕ ਇਹ ਸ਼ਬਦ ਬਹੁਤ ਇਸਤੇਮਾਲ ਕੀਤਾ ਜਾਂਦਾ ਸੀ। ਆਰਡਰ, ਆਰਡਰ, ਕੈਦ ਬਾਮੁਸ਼ੱਕਤ, ਤਾਜ਼ੀਰਾਤ ਹਿੰਦ, ਐਸੇ ਕੁਝ ਸ਼ਬਦ ਸਨ। ਤਾਂ ਬਾਮੁਸ਼ੱਕਤ ਦਾ ਮਤਲਬ ਹੁੰਦਾ ਹੈ ਕਿ ਕਿਸੇ ਨੇ ਕੈਦ ਵੀ ਕੱਟਣੀ ਹੈ ਜੇਲ੍ਹ ਦੇ ਵਿੱਚ ਤੇ ਜੇਲ੍ਹ ਦੇ ਵਿੱਚ ਕੰਮ ਵੀ ਕਰਨਾ ਹੈ, ਉਸ ਨੂੰ ਬਾਮੁਸ਼ੱਕਤ ਕੈਦ ਕਹਿ ਦਿੰਦੇ ਆ। ਤਾਂ 10 ਸਾਲ ਦੀ ਕੈਦ ਬਾਮੁਸ਼ੱਕਤ ਅਤੇ ਇਸ ਤੋਂ ਇਲਾਵਾ 20,000 ਰੁਪਏ ਜੁਰਮਾਨਾ ਇਹਨੂੰ ਤਾਰਨਾ ਪਊਗਾ। ਜੇ ਨਹੀਂ ਤਾਰੂਗੀ ਤੇ ਇਹਨੂੰ 3 ਮਹੀਨੇ ਦੀ ਐਕਸਟਰਾ ਕੈਦ ਕੱਟਣੀ ਪਊਗੀ। ਦਰਅਸਲ ਇਹ ਲੇਡੀ ਜਿਹਦਾ ਨਾਮ ਸੀ ਸੰਦੀਪ ਕੌਰ, ਇਹ ਕਦੇ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹੁੰਦੀ ਸੀ। ਦੇਖੋ, SI ਦਾ ਬਣਨਾ, ਛੋਟੀ ਉਮਰ ਦੇ ਵਿੱਚ SI ਦਾ ਬਣਨਾ ਕਹਿ ਲਓ ਕਿ ਇੱਕ ਸੰਭਾਵਨਾ ਪ੍ਰਬਲ ਕਰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਫੋਰਸ ਅੰਦਰ ਉਹਦਾ ਕੈਰੀਅਰ ਸ਼ਾਨਦਾਰ ਹੋਏਗਾ। ਦਰਅਸਲ ਕਹਾਣੀ ਕੀ ਸੀ, ਬਹੁਤ ਘੱਟ ਲੋਕਾਂ ਨੂੰ ਯਾਦ ਹੋਏਗਾ, ਕਿਉਂਕਿ ਵਿਸਰ ਜਾਂਦੇ ਆਪਾਂ, ਬਹੁਤ ਸਾਰੇ ਘਟਨਾਕ੍ਰਮ ਵਾਪਰਦੇ ਆ, ਖਾਸ ਤੌਰ ਤੇ ਜਿਸ ਸਮਾਜ ਦੇ ਵਿੱਚ, ਜਿਸ ਦੌਰ 'ਚ ਅਸੀਂ ਅੱਜ ਰਹਿੰਦੇ ਆ, ਘਟਨਾਵਾਂ ਇੰਨੀ ਤੇਜ਼ੀ ਦੇ ਨਾਲ ਵਾਪਰਦੀਆਂ, ਸੋਸ਼ਲ ਮੀਡੀਆ ਦਾ ਯੁੱਗ ਆ ਕਿ ਬਈ ਅਸੀਂ ਕਈ ਵਾਰ ਹਫ਼ਤੇ ਬਾਅਦ ਹੀ ਚੀਜ਼ਾਂ ਨੂੰ ਭੁਲਾਣਾ ਸ਼ੁਰੂ ਕਰ ਦਿੰਦੇ ਆ। ਦਰਅਸਲ ਕੀ ਹੈ ਕਿ ਜੰਡਿਆਲਾ ਗੁਰੂ ਥਾਣਾ, ਉਹਦੇ ਅਧੀਨ ਇੱਕ ਪਿੰਡ ਪੈਂਦਾ, ਨਵਾਂ ਪਿੰਡ ਹੈ ਸ਼ਾਇਦ। ਉਸ ਪਿੰਡ ਦੇ ਦੋ ਜਣੇ ਜੰਮੇ ਜਾਏ ਸੀਗੇ, ਮਤਲਬ ਇੱਕ ਸੰਦੀਪ ਕੌਰ ਤੇ ਦੂਸਰਾ ਵਿਕਰਮਜੀਤ ਸਿੰਘ ਵਿੱਕੀ। ਵਿੱਕੀ ਸ਼ਾਦੀਸ਼ੁਦਾ ਸੀ, ਸੰਦੀਪ ਕੌਰ ਅਨਮੈਰਿਡ ਸੀ। ਇਹ ਪੁਲਿਸ 'ਚ ਭਰਤੀ ਹੋ ਗਈ। ਦੋਨਾਂ ਦਾ ਪ੍ਰੇਮ ਪ੍ਰਸੰਗ ਸੀ। ਵਿੱਕੀ ਦੀ ਬੀਵੀ ਤੋਂ ਇਲਾਵਾ ਉਸ ਦੀ ਇੱਕ ਪੁੱਤਰੀ ਵੀ ਸੀਗੀ। ਫਿਰ ਕਹਾਣੀ ਇਹ ਤੁਰਦੀ ਹੈ ਕਿ ਵਿੱਕੀ ਨੂੰ ਹੌਲੀ-ਹੌਲੀ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਉਸ ਦਾ ਜਿਹੜਾ ਸੁਸਾਈਡ ਨੋਟ ਸੀਗਾ, ਮੋਹਕਮਪੁਰ ਇਲਾਕੇ ਦਾ ਇੱਕ ਹੋਟਲ ਸੀ ਜਿਹਦੇ ਵਿੱਚ 10 ਅਕਤੂਬਰ 2020 ਨੂੰ ਵਿੱਕੀ ਨੇ ਆਪਣੀ ਜ਼ਿੰਦਗੀ ਖਤਮ ਕੀਤੀ ਸੀ। ਦੱਸਿਆ ਜਾਂਦਾ ਕਿ ਉਸੇ ਕਮਰੇ ਚੋਂ ਸੰਦੀਪ ਕੌਰ, ਸਬ ਇੰਸਪੈਕਟਰ ਸੰਦੀਪ ਕੌਰ ਕੁਝ ਦੇਰ ਠਹਿਰ ਕੇ ਉੱਥੋਂ ਜਾਂਦੀ ਲੱਗੀ ਸੀ। ਉਸ ਤੋਂ ਬਾਅਦ ਉਹਨੇ ਕੁਝ ਨੋਟ, ਜਿੱਦਾਂ ਵੌਇਸ ਨੋਟ ਹੁੰਦੇ ਆ ਜਾਂ ਵੀਡੀਓ ਨੋਟ ਹੁੰਦੇ ਆ, ਇਹ ਬਣਾਏ, ਸੁਸਾਈਡ ਨੋਟ ਵੀ ਲਿਖਿਆ ਕਿ ਹੁਣ ਤੱਕ ਮੈਥੋਂ 18 ਤੋਂ 20 ਲੱਖ ਰੁਪਈਆ ਜਿਹੜਾ ਉਹ ਇਹ ਬਲੈਕਮੇਲ ਕਰਕੇ, ਜੋ ਬਲੈਕਮੇਲ ਦੀ ਕਹਿ ਲਓ ਜਾਂ ਬਲੈਕ ਮਨੀ ਕਹਿ ਲਓ, ਵੀ ਲੈ ਗਿਆ ਮੈਥੋਂ। ਇਹਨਾਂ ਵਾਸਤੇ ਬਲੈਕ ਮਨੀ, ਉਹਦੇ ਵਾਸਤੇ ਬਲੈਕਮੇਲਿੰਗ। ਇਸ ਸੁਸਾਈਡ ਕਾਂਡ ਦੇ ਨਾਲ ਉਸ ਇਲਾਕੇ 'ਚ ਤਰਥੱਲੀ ਮੱਚ ਜਾਂਦੀ ਹੈ। ਚਲੋ ਪੁਲਿਸ ਆਨਨ ਫਾਨਨ ਦੇ ਵਿੱਚ ਇੱਧਰ ਉੱਧਰ ਓੜ ਪੋੜ ਕਰਕੇ ਮਾਮਲਾ ਦਰਜ ਕਰਦੀ ਹੈ, ਪਰ ਕਹਾਣੀ ਇੱਥੇ ਰੁਕਦੀ ਨਹੀਂ ਹੈ। ਉਸੇ ਰਾਤ, ਜਿਸ ਰਾਤ ਵਿੱਕੀ ਨੇ ਆਪਣੀ ਸਾਹਾਂ ਦੀ ਡੋਰ ਆਪਦੇ ਹੱਥੀਂ ਤੋੜੀ, ਉਸੇ ਰਾਤ ਉਹਦੀ ਬੀਵੀ ਗਰਿੱਲ ਦੇ ਨਾਲ ਫਾਹ ਲੈ ਕੇ ਉਸ ਵੇਲੇ ਮਰ ਜਾਂਦੀ ਹੈ ਜਦੋਂ ਘਰ ਆਏ ਜਿਹੜੇ ਸੋਗਮਈ ਲੋਕ ਸੀਗੇ ਉਹ ਨੀਂਦ ਦੇ ਵਿੱਚ ਸੀਗੇ। ਜਦੋਂ ਸਵੇਰੇ ਉੱਠ ਕੇ ਵੇਖਿਆ ਜਾਂਦਾ ਹੈ ਤਾਂ ਉਹਦੀ ਸੁਪਤਨੀ, ਜਿਸ ਦਾ ਨਾਮ ਸੁਖਬੀਰ ਕੌਰ ਸੀ, ਉਹ ਮਰ ਚੁੱਕੀ ਹੁੰਦੀ ਹੈ।
ਪਹਿਲਾਂ ਤੇ ਇਹ ਜਿਹੜੀ ਸਬ ਇੰਸਪੈਕਟਰ ਆ ਸੰਦੀਪ ਕੌਰ, ਇਹਦਾ ਪਤਾ ਹੀ ਨਹੀਂ ਲੱਗਦਾ, ਕਈ ਦਿਨ ਅਖਬਾਰਾਂ 'ਚ ਚਰਚਾਵਾਂ ਰਹਿੰਦੀਆਂ, ਕਿਉਂਕਿ ਦੇਖੋ, ਇੱਕ ਸੁਸਾਈਡ ਹੋਵੇ ਤੇ ਗੱਲ ਹੋਰ ਹੈ, ਦੋ ਸੁਸਾਈਡ, ਘਰ ਦਾ ਉੱਜੜ ਜਾਣਾ, ਪੰਜਾਬ ਦਾ ਇਹ ਅਹਿਮ ਮੁੱਦਾ ਬਣ ਗਿਆ ਸਾਹਿਬ। ਤੇ ਫਿਰ ਮੇਰੇ ਖਿਆਲ ਦੇ ਨਾਲ 10-15 ਦਿਨ ਬਾਅਦ ਮੇਰਾ ਅੰਦਾਜ਼ਾ ਹੈ ਕਿ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਸੀ, ਯਾਨੀ ਅਕਤੂਬਰ ਦੇ ਅੰਤ ਉਂਤ ਤੱਕ ਨਾ ਇਸ ਨੂੰ ਅਰੈਸਟ ਕਰ ਲਿਆ ਸੀ। ਉਸ ਵੇਲੇ ਜੇ ਆਪਾਂ ਦੇਖੀਏ ਤਾਂ ਕੁਝ ਹੋਰ ਪੁਲਿਸ ਮੁਲਾਜ਼ਮ, ਜਿਨ੍ਹਾਂ ਦੇ ਵਿੱਚ ਹੈੱਡ ਕਾਂਸਟੇਬਲ ਨਵਨੀਤ ਸੀਗਾ, ਇੱਕ ਦੀਪ ਸੰਧੂ, ਇਹਨਾਂ ਦਾ ਵੀ ਨਾਮ ਆਇਆ ਸੀਗਾ। SHO ਸੀਗਾ ਉਸ ਵੇਲੇ ਇੰਸਪੈਕਟਰ ਸਤਪਾਲ, ਉਸ ਨੂੰ ਵੀ ਸਸਪੈਂਡ ਕੀਤਾ ਗਿਆ ਸੀਗਾ। DSP ਸੀਗਾ, ਉਹਦੇ ਖਿਲਾਫ ਵੀ ਮਹਿਕਮੇ ਦੀ ਪੜਤਾਲ ਜਿਹੜੀ ਖੋਲ੍ਹੀ ਗਈ ਸੀਗੀ। ਤਾਂ ਇਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀਗਾ ਸੰਦੀਪ ਕੌਰ ਨੂੰ। ਔਰ ਜਿਹੜਾ ਨੌਕਰੀ ਚੋਂ ਕੱਢਣ ਵੇਲੇ ਦਫ਼ਤਰ ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ ਦਿਹਾਤੀ ਨੇ ਕਾਰਨ ਦੱਸਿਆ ਸੀਗਾ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ। ਉਹਦੇ ਵਿੱਚ ਜੋ ਲਿਖਿਆ ਗਿਆ ਉਹ ਸੁਣਨ ਵਾਲਾ ਹੈ। ਸਾਰਾ ਕੁਝ ਦੱਸ ਕੇ, ਯਾਨੀ SI Sandeep Kaur number 47 BRT ਥਾਣਾ ਮਹਿਤਾ ਵਿਖੇ ਬਤੌਰ ਤਫਤੀਸ਼ੀ ਅਫਸਰ ਤਾਇਨਾਤ ਲੱਗੀ ਸੀਗੀ। ਤਾਂ ਉਹਦੇ ਨਾਲ ਅੱਗੇ ਕੀ ਲਿਖਿਆ ਜਾਂਦਾ ਹੈ, ਸੁਣਨ ਵਾਲੀ ਗੱਲ ਆ ਕਿ ਇਸਨੇ ਵਿਕਰਮਜੀਤ ਸਿੰਘ ਵਾਸੀ ਨਵਾਂ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਨਾਲ ਗਲਤ ਸਬੰਧ ਬਣਾਏ ਸਨ ਤੇ ਉਸ ਤੋਂ ਬਾਅਦ ਉਸ ਨੂੰ ਆਪਣੇ ਦੋਸਤਾਂ ਨਾਲ ਮਿਲ ਕੇ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਇਹ ਮਹਿਕਮੇ ਦੀ ਜਿਹੜੀ ਪੜਤਾਲ ਸੀ ਜਾਂ ਜਦੋਂ ਇਸ ਨੂੰ ਬਰਖਾਸਤ ਕੀਤਾ ਜਾ ਰਿਹਾ ਸੀਗਾ, ਉਸ ਵੇਲੇ ਟਿੱਪਣੀ ਦਰਜ ਕੀਤੀ ਗਈ। ਨਾਲ ਦੱਸਿਆ ਗਿਆ, ਉਦੋਂ ਸੀਨੀਅਰ ਪੁਲਿਸ ਕਪਤਾਨ ਜਿਹੜੇ ਹੁੰਦੇ ਸੀਗੇ, ਉਹਨਾਂ ਨੇ ਨਾਲ ਦੱਸਿਆ ਕਿ ਬਈ ਕਿਉਂ, ਉਹਦਾ ਕਾਰਨ ਦੱਸਿਆ ਕਿ ਜੇ ਇਹ ਸਰਵਿਸ ਦੇ ਵਿੱਚ ਰਹਿੰਦੀ ਹੈ, ਇਹ ਗਵਾਹਾਂ ਨੂੰ ਜਾਂ ਇੱਥੋਂ ਤੱਕ ਕਿ IO ਨੂੰ, ਜੋ ਇਸ ਕੇਸ ਦਾ ਤਫਤੀਸ਼ੀ ਹੋਵੇਗਾ, ਉਸ ਨੂੰ ਵੀ ਪ੍ਰਭਾਵਿਤ ਕਰਨ ਦੀ ਸਮਰੱਥਾ ਰੱਖਦੀ ਹੈ। ਇਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਮਤਲਬ ਖੁਦ ਪੁਲਿਸ ਨੇ ਆਪਣੀ ਪੜਤਾਲ ਦੇ ਵਿੱਚ ਇਹਦੇ ਸਬੰਧਾਂ ਦੀ, ਇਹਦੇ ਬਲੈਕਮੇਲਿੰਗ ਜਿਹੇ ਕਾਰੇ ਦੀ ਪੁਸ਼ਟੀ ਕੀਤੀ ਹੈ। ਪਰ ਕਹਾਣੀ ਇੱਥੇ ਵੀ ਨਹੀਂ ਰੁਕਦੀ ਸਾਹਿਬ। ਹੁੰਦਾ ਕੀ ਹੈ ਕਿ ਕੁਝ ਸਮਾਂ ਪਾ ਕੇ, ਦੇਖੋ ਸਾਡਾ ਸਿਸਟਮ ਜਿਹੜਾ ਹੈ ਨਾ, ਉਹ ਕਿਸ ਤਰ੍ਹਾਂ ਕੰਮ ਕਰਦਾ, ਕਈ ਵਾਰ ਨਾ ਬਹੁਤ ਦਿਲ ਦੁਖੀ ਹੁੰਦਾ ਹੈ। ਵਿੱਕੀ ਤੇ ਸੁਖਬੀਰ ਕੌਰ ਦੀ ਧੀ ਸੀ ਇੱਕ ਤਨਪ੍ਰੀਤ ਕੌਰ। 20 ਸਾਲ ਦੀ ਜਦੋਂ ਇਹ ਹੋਈ, ਮਤਲਬ ਕਿ ਜਦੋਂ ਮਾਂ ਪਿਓ ਚਲੇ ਗਏ, ਮੈਂ ਜਿਵੇਂ ਦੱਸਿਆ ਕਿ ਇਹ ਦੋਵੇਂ ਮੀਆਂ ਬੀਵੀ ਖੁਦਕੁਸ਼ੀ ਕਰ ਗਏ। ਇਹਨਾਂ ਦੀ ਇੱਕ ਬੱਚੀ ਸੀਗੀ ਜਿਸ ਦਾ ਨਾਂ ਸੀ ਤਨਪ੍ਰੀਤ ਕੌਰ, ਖੂਬਸੂਰਤ ਬੱਚੀ ਸੀਗੀ। ਉਸਨੇ ਆ ਜਿਹੜਾ 3 ਜਨਵਰੀ ਦਾ ਦਿਨ ਸੀਗਾ 2025 ਵਾਲਾ, ਇਸ ਦਿਨ ਕਮਰੇ 'ਚ ਫਾਹ ਲੈ ਕੇ ਖੁਦਕੁਸ਼ੀ ਕਰ ਲਈ। ਦੇਖ ਲਓ, ਤਿੰਨੇ ਹੀ ਮਰ ਗਏ। ਇਹਦਾ ਇੱਕ ਵੱਡਾ ਕਾਰਨ ਸੀ। ਕਾਰਨ ਇਹ ਸੀ ਕਿ ਇਹ ਸੰਦੀਪ ਕੌਰ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਨੂੰ ਮੁੜ ਕੇ ਜ਼ਮਾਨਤ ਮਿਲ ਗਈ। ਜ਼ਮਾਨਤ ਮਿਲ ਗਈ ਤੇ ਮਹਿਕਮੇ ਨੇ ਇਸ ਨੂੰ ਬਹਾਲ ਕਰ ਦਿੱਤਾ ਜੀ, ਬਹਾਲ ਕਰ ਦਿੱਤਾ। ਕਮਾਲ ਦੇਖੋ ਕਿ ਦੋ ਘਰ ਦੇ ਜੀ ਚਲੇ ਗਏ, ਦੋ ਘਰ ਦੇ ਜੀ ਚਲੇ ਗਏ, ਇਸ ਨੂੰ ਬਹਾਲ ਕਰ ਦਿੱਤਾ। ਜਿਹੜੀ ਤਨਪ੍ਰੀਤ ਕੌਰ ਬੱਚੀ ਕੇਸ ਲੜ ਰਹੀ ਸੀਗੀ, ਜਦ ਉਸਨੇ ਇਸ ਲੜਾਈ 'ਚ ਇਹ ਪਾਇਆ ਕਿ ਜਿਸ ਦੇ ਖਿਲਾਫ ਮੈਂ ਲੜਾਈ ਲੜ ਰਹੀ ਹਾਂ, ਉਹ ਤੇ ਫੇਰ ਕੁਰਸੀ ਤੇ ਬੈਠ ਗਈ ਆ, ਤਾਂ ਇਸ ਸਦਮੇ 'ਚ, ਇਸ ਟੁੱਟ ਭੱਜ 'ਚ ਉਸਨੇ ਵੀ ਖੁਦ ਨੂੰ ਖਤਮ ਕਰ ਲਿਆ। ਯਾਨੀ ਇਹ ਕਹਾਣੀ ਵੇਖ ਲਓ ਸਬੰਧਾਂ ਦੀ ਚਲਦੀ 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 ਕਿੱਥੇ ਤੱਕ ਪਹੁੰਚੀ ਕਿ ਇੱਕ ਘਰ ਦੇ ਤਿੰਨ ਜੀ ਖਤਮ ਹੋ ਗਏ ਤੇ ਨਾਲ ਖਤਮ ਹੋ ਗਈ ਹੁਣ ਸੰਦੀਪ ਕੌਰ ਦੇ ਕੈਰੀਅਰ ਦੀ ਕਹਾਣੀ, ਕਿਉਂਕਿ ਪਹਿਲਾਂ ਤੇ ਬਹਾਲ ਹੋ ਗਈ। ਵੇਖੋ ਕਿੱਡੀ ਠੋਕ ਕੇ ਉਸ ਵੇਲੇ ਦੇ ਪੁਲਿਸ ਕਪਤਾਨ ਨੇ ਗੱਲ ਲਿਖੀ, ਪਰ ਬਾਵਜੂਦ ਇਸ ਦੇ, ਕਿਉਂਕਿ ਜੁਗਾੜਬੰਦੀ ਚੱਲਦੀ ਹੈ ਨਾ ਹਰ ਥਾਂ, ਬਹਾਲ ਹੋ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਇਹ ਇੱਕ ਕਦਮ ਚੁੱਕਿਆ ਜਾਂਦਾ, ਖੌਫਨਾਕ ਕਦਮ, ਇੱਕ ਬੱਚੀ ਬੰਨੀਓਂ ਜੋ ਇਹ ਲੜਾਈ ਲੜ ਰਹੀ ਸੀ। ਖੈਰ, बने हैं अहले हवस मुद्दई भी मुंसफी, किसे वकील करें किसी से मुंसफी चाहें। ਮੁਨਸਿਫ ਹੁੰਦਾ ਜੀ ਜੱਜ। ਜਦੋਂ ਅਹਿਲੇ ਹਵਸ, ਅਹਿਲੇ ਹਵਸ ਹੁੰਦਾ ਪੀਪਲ ਆਫ ਲਸਟ, ਤੋਂ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਇਸ ਤਰ੍ਹਾਂ ਦੀ ਹਵਸ ਹਾਵੀ ਹੋ ਜਾਵੇ ਪੈਸੇ ਦੀ, ਧੇਲੇ ਦੀ, ਤਾਂ ਫਿਰ ਤੁਸੀਂ ਸੋਚ ਹੀ ਸਕਦੇ ਹੋ। ਇਸ ਕੇਸ ਦੇ ਵਿੱਚ ਇੱਕ ਅਹਿਮ ਗੱਲ ਜਾਂਦੇ ਜਾਂਦੇ ਕਿ ਵਿੱਕੀ ਨੇ ਇਹ ਵੀ ਦੱਸਿਆ ਸੀਗਾ ਕਿ ਸੰਦੀਪ ਕੌਰ ਮੇਰੇ ਤੇ ਦਬਾਅ ਪਾ ਰਹੀ ਸੀ ਕਿ ਕਿਸੇ ਦਾ ਮਰਡਰ ਕਰ। ਅੱਜ ਤੱਕ ਪੁਲਸੀਆ ਕਹਾਣੀ 'ਚ ਜਾਂ ਮੀਡੀਆ ਦੀਆਂ ਰਿਪੋਰਟਾਂ 'ਚ ਉਹ ਕਿਸ ਦਾ ਕਤਲ ਕਰਵਾਉਣਾ ਚਾਹੁੰਦੀ ਸੀ, ਇਹ ਇੰਕਸ਼ਾਫ ਨਹੀਂ ਹੋਇਆ, ਇਹ ਸਸਪੈਂਸ ਬਣਿਆ ਰਿਹਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।